ਲਓ ਜੀ, ਮੀਂਹ ਆ ਗਿਆ, ਬੂੰਦਾਬਾਂਦੀ ਹੋਣ ਲੱਗ ਗਈ। ਬਹੁਤ ਜ਼ਿਆਦਾ ਗਰਮੀ ਸੀ, ਸੋ ਹੁਣ ਪੈ ਰਿਹਾ ਮੀਂਹ। ਕੈਮਰੇ 'ਚ ਦਿਖ ਰਿਹਾ, ਪਰ ਕੈਮਰੇ 'ਚ ਘੱਟ ਦਿਖ ਰਿਹਾ। ਦੇਖੀਏ ਕੋਈ ਐਂਗਲ ਘੁਮਾ ਕੇ, ਇੱਥੇ ਵੀ ਘੱਟ ਦਿਖ ਰਿਹਾ। ਚਲੋ ਤੁਸੀਂ ਫਰਸ਼ ਤੋਂ ਜੱਜ ਕਰ ਲਓ, ਫਰਸ਼ ਤੋਂ ਦੀਂਹਦਾ ਹੀ ਆ ਵੀ ਕਿੰਨਾ ਕੁ। ਪਰ ਇਹ ਮੀਂਹ ਘੱਟ ਆ ਥੋੜ੍ਹਾ ਜਿਹਾ, ਇਹਦੇ ਕਰਕੇ ਹੁੰਮਸ ਜਿਹੀ ਜ਼ਿਆਦਾ ਹੋ ਜਾਣੀ ਆ ਜਦੋਂ ਹਟੂਗਾ। ਜਿਹੜਾ ਕਿਤੇ ਅੱਜ ਇੱਥੇ ਪੈ ਗਿਆ, ਨਾਲ ਦਾ ਏਰੀਆ ਛੱਡਤਾ, ਉਹਦੇ ਕਰਕੇ ਜ਼ਿਆਦਾ ਹੋ ਜਾਂਦੀ ਆ। ਸਾਰੇ ਪਾਸੇ ਪਵੇ ਨਾ। ਘੋਰ ਤਾਂ ਰਿਹਾ। ਸਾਹਮਣੇ ਹਲੇ ਪੰਤਾਲਾ ਪ੍ਰੋਪਰ ਚਾਚੇ ਵਾਲਾ ਚੱਲਿਆ ਨਹੀਂ, ਤੁਹਾਨੂੰ ਮੈਂ ਦਿਖਾ ਵੀ ਦਿੰਦਾ। ਇਹ ਇੱਥੇ ਆ, ਆਹ ਦੇਖੋ, ਖੂੰਜੇ 'ਚ ਥੋੜ੍ਹਾ ਥੋੜ੍ਹਾ ਚੱਲ ਰਿਹਾ, ਉਹਨੇ ਚੱਲਣਾ ਫਿਰ ਐਨ ਪੂਰਾ। ਦੇਖ ਲਓ, ਮੀਂਹ ਦਾ ਹਾਲ ਆਪਣੇ ਤਾਂ ਆਹ ਏ। ਬਾਕੀ ਕਿੱਥੇ ਕੁ ਪੈ ਗਿਆ ਜ਼ਿਆਦਾ, ਕਿੱਥੇ ਕੁ ਨਹੀਂ ਪਿਆ, ਦੱਸ ਦਿਓ ਤੁਸੀਂ। 2000 ਤੇ ਕਰਤਾ।
ਕੱਪੜੇ ਕਿੱਥੇ ਸੁੱਟੇ ਗਏ?
ਕੁਰਸੀ ਪਰ ਲਾ ਕੇ ਸੁੱਟ ਤੇ ਤੇ। ਆਹ ਦੇਖੋ, ਆਹ ਇੱਟਾਂ ਦਬ ਗਈਆਂ। ਆਹ ਦੇਖੋ, ਪਾਣੀ ਜਾਂਦਾ ਵਿੱਚ ਨੂੰ। ਆਹ ਦੇਖੋ, ਇਹਦੇ ਵਿੱਚ ਨੂੰ ਐਨ ਪੂਰਾ ਪਾਣੀ ਜਾਂਦਾ। ਉਹ ਪੰਤਾਲੇ ਦਾ ਜਿੰਨਾ ਪਾਣੀ ਆਉਂਦਾ, ਉਹ ਸਾਰਾ ਇਹਦੇ ਵਿੱਚ ਜਾਂਦਾ। ਇਹ ਇੱਥੇ ਕੂਹੀ ਆ ਆਪਣੇ, ਦੇਖੋ ਜਾਂਦਾ ਵਿੱਚ। ਚੰਗੀ ਟੂਟੀ ਜਿੰਨਾ ਪਾਣੀ ਚੱਲਦਾ ਇਹ 'ਚ। ਇਹ ਤਾਂ ਜੇ ਕੀੜੀ ਖੱਡ ਕਰ ਦੇਵੇ ਕੂਹੀ ਵਾਲੀ ਤਾਂ ਉਹ 'ਚ ਡਿੱਗ ਗਿਰ ਜਾਂਦੀ ਆ। ਪਿੱਛੇ ਹੀ ਹੋ ਜਾ ਮਿੱਤਰਾ।
ਕੱਲ੍ਹ ਮੇਰੇ ਫਰੈਂਡ ਦੀ ਕਾਲ ਆਈ, ਕਹਿੰਦਾ ਇੱਕ ਘਈਆ ਦੇ ਦੇ। ਮੈਂ ਕਿਹਾ ਵੀ ਜਿੰਨੇ ਤੈਨੂੰ ਦੇਖਦੇ ਆ ਸਾਰੀ ਲੈ ਜਾ।
ਉਹ ਐਂ ਲੱਗਦਾ ਨਾ ਦੇਖਣੇ ਵਾਲੇ ਦੀ ਵੀ ਗਲਤੀ ਨਹੀਂ, ਉਹ ਫਲਾਰੇ ਆ ਕੱਲਾ।
ਕਹਿੰਦਾ ਬੇਲਾਂ ਦਾ ਤਾਂ ਫਲਾਰ ਇੰਨਾ। ਮੈਂ ਕਿਹਾ ਬੇਲਾਂ ਦਾ ਫਲਾਰ ਹੈ ਇਹ ਮਿੱਤਰਾ, ਬੇਲਾਂ ਤਾਂ ਐਂ ਲੱਗਦੀਆਂ ਨੇ। ਹੁਣ ਨਾ ਮੀਂਹ ਕਰਕੇ ਆ ਗਰਮੀ ਜਿਹੀ ਕਰਕੇ ਸਬਜ਼ੀ ਹਟੀ ਹੋਈ ਆ, ਕੁਛ ਇਹਨੂੰ ਸਪਰੇਅ ਨਹੀਂ ਕਰੀ ਹੋਈ।
ਕੁਛ ਸਪਰੇਅ ਸਪਰੂ ਨਹੀਂ ਜੀ ਮਾੜੀ ਮੋਟੀ ਹੋਈ, ਗਲਿਆ ਹੋਇਆ।
ਹੁਣ ਸਪਰੇਅ ਕਰਾਂਗੇ, ਫੇਰ ਸਬਜ਼ੀ ਲੱਗੂਗੀ ਉਤਰਨ। ਪੱਤਿਆਂ ਦਾ ਇੰਨਾ ਕੁ ਫਲਾਰ ਆ ਨਾ, ਘਈਏ ਦੇ ਪੱਤਿਆਂ ਕਰਕੇ ਕਰੇਲੇ 'ਚ ਸੁੰਡੀ ਪੈਣ ਲੱਗ ਗਈ।
ਹਾਂ
ਇੱਕ ਆਹ ਸਬਜ਼ੀ ਲੱਗਦੀ ਤਾਂ ਬਥੇਰੀ ਆ, ਤਾਂ ਹੈ ਨਹੀਂ। ਆਹ ਦੇਖ ਮੈਂ ਵੀ ਮੈਨੂੰ ਲੱਗਦਾ ਇਹ 'ਚ ਵੀ ਸੁੰਡੀ ਆ।
ਹੂੰ
ਨਹੀਂ ਸਾਫ ਇਹਦਾ ਤਾਂ ਇੰਨਾ ਕੁ ਛਿਲਦੀ 90 ਰੁਪਈਏ ਤੋਂ ਉੱਪਰ ਆ।
ਨਾ ਦੇ ਫਿਰ ਫਰਿੱਜ 'ਚ ਯਾਰ ਰਹਿਣੇ ਆ ਗੰਦੇ ਜਿਹੇ।
ਚਲੋ ਉਹ ਮਰੇ ਭਗਾ ਕੇ ਕੱਦੂ 'ਚ।
ਫਰਿੱਜ ਯਾਰ ਗੰਦੀ ਹੋ ਜਾਂਦੀ ਆ, ਹੋਰ ਕੁਛ ਨਹੀਂ, ਅਗਲੇ ਆਉਣਾ ਹੁੰਦੀ ਆ।
ਚੱਲ ਫਿਰ ਉਹ ਵੇਲ ਤੇ ਸਾਫ ਆ ਕਰੇਲੇ ਤਾਂ ਉੱਧਰੋਂ ਤੋੜ ਲਏ ਪਹਿਲਾਂ ਛੱਡ ਕੇ ਆਈਆਂ। ਇਹ ਤੋਂ ਨਾ ਤੋੜ, ਇਹ ਤੇ ਨਾ ਆਹ ਹੈ ਘਈਏ ਦੀ।
ਅੰਦਰੋਂ ਵੀ ਤੋੜਨਾ ਕੁਛ ਜਿਹੜਾ ਮੀਂਹ ਮੂੰਹ ਪਈ ਜਾਂਦਾ
ਹਾਂ ਉੱਥੇ ਕਿ ਦੇਖੀ, ਉੱਥੇ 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 ਘਈਏ ਦੀ ਵੇਲ ਨੇ ਨਾ ਆਹ ਹੱਥ ਥੱਲੇ ਤੇਰੇ, ਉਰੇ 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 ਹੈਗੇ ਤੇ ਉਰੇ ਦੋ।
ਨਾ।
ਚੱਲ ਖੋ ਗਏ ਹੁਣ, ਖੋ ਗਏ। ਚੱਲ ਹਾਂ ਇਹ ਨਾ ਮਾਰ, ਚੱਲ ਆਹ ਕੱਢ ਕੇ ਰੱਖ ਦੇ ਬਾਹਰ ਦੋ ਛੋਟੇ ਛੋਟੇ।
ਆ ਦੇ ਆ ਦੇ ਆ ਦੇ ਆ ਦੇ,
ਆਹ ਦੇ ਆਹ ਕੱਢ ਕੇ ਰੱਖ ਦੇ ਤੇ ਦੋ ਉੱਪਰ ਆਹ ਦੇ।
ਚੱਲ ਮਾਰੀ ਤੇ ਨਿਕਲਦੇ ਆ ਇਹ।
ਚੱਲ ਕਰੇਲੇ ਤਾਂ ਅੰਦਰ ਬਹੁਤ ਹੋਣਗੇ ਮੈਨੂੰ ਪਤਾ। ਉਧਰੋਂ ਮਿਸਤਰੀ ਨੂੰ ਦਿੱਤੇ ਮੈਂ ਕਹਿੰਦਾ 5 ਕਿੱਲੋ ਹੀ ਅੰਬ ਹੁਣ ਆਹ ਹੋਣੇ ਆ ਕਰੇਲੇ। ਆਹ ਬੇਲ ਨੂੰ ਇੰਨਾ ਕੁ ਘਈਆ ਲੱਗਿਆ ਤਾਂ ਫਿਰ ਮੈਂ ਆਪਣਾ ਦਿਮਾਗ ਲਾਇਆ, ਮੈਂ ਕਿਹਾ ਇੰਨਾ ਕਿੱਥੇ ਵੰਡਾਂਗੇ, ਬੇਲ ਨੂੰ ਰੱਸੀ ਬੰਨੀ।
ਹਾਂ ਬੰਨਤੀ, ਹਾਂ ਬੰਨ ਕੇ ਕੱਟਤਾ ਵਿਚਾਰੀ ਦਾ।
ਮੁੜ ਕੇ ਘਈਆ ਹੀ ਲੱਗਿਆ ਇਹਨੂੰ। ਚੱਲ ਦੇਖ ਫਟਾਫਟ।
ਨਾਲੇ ਮੈਂ ਕਹੀ ਗਈ ਆ ਵੀ ਨਾ ਬੰਨੋ ਨਾ ਬੰਨੋ ਨਾ ਬੰਨੋ, ਪੱਟ ਦੋ ਹੁਣ ਇਹਨੂੰ, ਕਾਹਨੂੰ ਰੱਖਿਆ ਇੱਥੇ, ਕੁਛ ਨੀ ਲੱਗਣਾ ਇਹਨੂੰ, ਇਹਦਾ ਸਾਹ ਘੁੱਟਿਆ ਗਿਆ
ਖੜੀ ਆ ਖੜੀ ਆ, ਤੈਨੂੰ ਕੀ ਕਹਿੰਦੀ ਆ?
ਕਿਸੇ ਦਾ ਵੀ ਸਾਹ ਘੁੱਟਿਆ ਜਾਣਾ ਇਹਦਾ। ਇਹ ਤੇ ਨੀ ਕਰੇਲਾ ਗਲਿਆ ਹੁੰਦਾ, ਪਤਾ ਨੀ ਕੁਦਰਤੀ ਉਹ ਕੀ ਗੱਲ ਆ।
ਪਾ ਦੇ ਕਰੇਲੇ ਪਾ।
ਦੇਖ ਲੈ ਬੇਲ ਨੂੰ ਬਖਸ਼ਾ ਇਹਨੂੰ,
ਲੱਗਦਾ ਬਹੁਤ ਇਹਨੂੰ ਪਰ।
ਲੱਗਦਾ ਵੀ ਬਹੁਤ ਆ, ਗਲਦਾ ਵੀ ਬਹੁਤ ਘੱਟ।
ਆਹ ਥੱਲੇ ਇੱਕ ਦੇ ਆ ਦੇ ਦੋ ਦੋ, ਹਾਂ ਦੋ ਨਿਆਣੇ ਦਾ ਕਹਿਣਾ ਦੋ।
ਦੋ ਨੇ, ਦੋ ਦੋ ਨੇ। ਇੱਕ ਆ ਇੱਥੇ ਮੀਂਹ ਮੂੰਹ ਪੈ ਗਿਆ ਨਾ, ਗਲੇ ਜਾਣਾ।
ਆਹ ਬੇਲ ਤੋਂ ਹੀ 14 14 ਵੀ ਕਰੇਲੇ ਤੋੜੇ ਇੱਕ ਦਿਨ, 14 ਗਿਣ ਕੇ ਤੋੜ ਕੇ ਲੈ ਕੇ ਗਏ ਤੇ।
ਆਪ ਤੋੜ
ਆਹ ਬੇਲ ਕਿਤੇ ਕਿੱਡੀ ਕੁ ਦੇਖ ਲਓ। ਇਹਨੂੰ ਐਂ ਦੇ ਪਾਸਾ ਜਿਵੇਂ ਬੰਦੇ ਨੂੰ ਦਿੰਦੇ ਹੁੰਦੇ ਆ। ਆਹ ਲੱਗਿਆ ਹੋਇਆ ਇੱਕ ਥੱਲੇ,
ਆਪ ਵੀ ਤੋੜ ਲਓ ਮਾੜਾ ਜਿਹਾ।
ਤੋੜਦਾ ਇਹੋ ਜਿਹਾ ਚੱਲੂਗਾ।
ਹਾਂ ਹਾਂ ਚੱਲੂਗਾ, ਚੀਰਮੇ ਬਣਾ ਲਾਂਗੇ ਇੱਕ ਦਿਨ ਵਿੱਚੋਂ, ਡੰਗ ਤੁਰ ਜੂਗਾ ਭਾਈ, ਰੋਜ਼ ਮੈਂ ਕੀ ਕਰੀ ਜਾਣਾ।
ਆਹਾ
ਹਾਂ ਹਾਂ ਚੱਲ ਜਾਣਾ, ਚੀਰਮੇ 'ਚ ਤਾਂ ਸਭ ਚੱਲ ਜਾਂਦੇ ਆ, ਭਰਮੇ ਚ ਦਾ ਵੀ ਛੋਟਾ ਹੈ ਤਲਣਾ ਤੁਲਣਾ।
ਇਹ ਤਾਂ ਬਤਾਊਂ ਲੈਣ ਆਏ ਤੇ।
ਮੈਂ ਤੈਨੂੰ ਦੱਸਿਆ ਨੀ ਵੀ ਆਹ ਬੇਲ ਤੋਂ ਤਾਂ ਕਰੇਲਾ।
ਦਿਲਾਂ ਵਾਲੀ ਬੇਲ ਇੰਨੀ ਅਲਝੀ ਹੋਈ ਆ।
ਹਾਂ।
ਪਰ ਇਹ ਜੀ ਦੇਖ ਲੈ ਕਰੇਲਾ ਵੱਧ ਲੈ।
ਇਹ ਤਾਂ ਛੋਟਾ ਚੱਲ।
ਉਹਨੇ ਤਾਂ ਬੁੱਕਤ ਕੋਈ ਨਹੀਂ ਪਾਈ। ਜਿੰਨੀ ਉਹਦੀ ਸੰਭਾਲ ਹੋਈ ਹੋਈ ਹੈ, ਜਿਵੇਂ ਕਹਿੰਦੇ ਆ, ਓਨਾ ਹੀ ਫਲ ਨਹੀਂ ਦਿੰਦੀ। ਇਹਦੀ ਜਿੰਨੀ ਵਿਚਾਰੀ ਦੀ ਬੇਕਦਰੀ ਜੀ ਆ, ਸਿੱਟੀ ਹੋਈ ਆ ਥੱਲੇ, ਓਨੀ ਉਹ ਵੱਧ ਫਲ ਦਿੰਦੀ ਆ।
ਇੱਕ ਇਹਨੂੰ ਨਹੀਂ ਕੁਛ ਲੱਗਿਆ। ਇੱਕ ਆ ਥੱਲੇ ਰਹਿ ਗਿਆ, ਇੱਧਰ, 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 ਉਹ ਥੱਲੇ ਪਿਆ ਧਰਤੀ ਤੇ। ਆ ਦੇ, ਆ ਰਹਿ ਗਿਆ, ਆਹ ਵਿੱਚ ਨੂੰ, ਵਿੱਚ ਨੂੰ, ਵਿੱਚ ਨੂੰ।
ਇਹ ਵਿਚਾਰੀ ਓਨੀ ਓ ਵੱਧ ਫਲ ਦਿੰਦੀ ਆ ਜਿੰਨਾ ਥੱਲੇ ਪਈ ਆ।
ਆ ਰਹਿ ਗਿਆ ਤੇਰੇ ਪੈਰਾਂ 'ਚ, ਉਰੇ, ਉਰੇ ਤਾਂ, ਉਰੇ, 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 ਮੈਨੂੰ ਦਿਖਿਆ ਤਾਂ।
ਜਿੰਨਾ ਉਹ ਸਾਫ ਸੁਥਰੀ ਆ। ਮੈਨੂੰ ਐਂ ਤਾਂ ਵੀ ਉਹ ਵੇਲ ਨੂੰ ਬਹੁਤ ਲੱਗੂ।
ਵੀ ਉੱਪਰ ਚੜ੍ਹੀ ਹੋਈ ਆ।
ਪਰ ਉਹ ਤੇ ਹੀ ਇੰਨਾ ਕੁ ਫਲ ਗਲਦਾ।
ਗਲਦਾ ਉਹਦਾ ਫਲ।
ਹਾਂ, ਨਾਲੇ ਥੱਲੇ ਪਿਆ।
ਆ ਮਾਂ ਪਿਤਾ, ਆਹ ਦੇ ਲਮਕਦਾ।
ਨਿਆਣਾ ਜ਼ਿਆਦਾ।
ਨਾਲੇ ਕਹਿੰਦੇ ਕੱਟੇ ਤੇ ਚੱਲ ਜਾਂਦਾ।
ਚੱਲਦਾ ਜਾਂਦਾ, ਜ਼ਿਆਦਾ ਨਿਆਣਾ ਵੀ ਨਹੀਂ ਚੱਲਦਾ।
ਫਿਰ ਮੈਂ ਇਹਨੇ ਇਕੱਲੇ ਨੇ ਹੋ ਜਾਣਾ, ਮੈਂ ਤਾਂ ਤਾਂ ਕਹਿੰਦਾ ਚੱਲ। ਚੱਲ ਬਸ ਅੰਦਰੋਂ ਦੇਖ ਲੈਣਾ ਮੈਂ, ਚੱਲ ਤੂੰ ਆਪਦੀ ਧਰ ਲਾ ਦਾਲ ਸਬਜ਼ੀ।
ਦਮ ਟੁੱਟ ਗਿਆ। ਇੱਧਰ ਵੀ ਦੇਖਣਾ ਸਾਰੇ ਲਫਰਾਂ ਨੇ।
ਦੇਖ ਲਈਆਂ ਲਫਰਾਂ।
ਆ ਦੇਖ, ਚੂਹੇ ਲੱਗੇ ਹੋਏ।
ਚੂਹਾ ਬਹੁਤ ਆ। ਆ ਦੇ ਇਹਨੂੰ ਨਹੀਂ ਕੁਛ ਲੱਗਿਆ।
ਐਤਕੀ ਬੇਲਾਂ ਪਹਿਲਾਂ ਹੀ ਔਖੀਆਂ ਹੋਈਆਂ ਹੋਈਆਂ ਤਾਂ ਹੁਣ ਲੱਗਦਾ। ਪਹਿਲਾਂ ਇਕੱਠਾ ਹੀ ਉਤਰ ਆਈ ਤੀ ਸਬਜ਼ੀ। ਹੁਣ ਪਤਾ ਨਹੀਂ ਕੀ ਖਾ ਗਿਆ।
ਇੱਕ ਸਪਰੇਅ ਕਰ ਦੋ, ਇੰਨੀ ਕੁ ਸਬਜ਼ੀ ਉਤਰੇ ਹੁੰਦੀ ਆ, ਤੋੜੀ ਤੋੜ ਨਹੀਂ ਹੁੰਦੀ। ਹੁਣ ਤੁਹਾਨੂੰ ਅੰਦਰ ਦਿਖਾਉਣਾ ਮੈਂ ਸਬਜ਼ੀ ਦਾ ਹਾਲ। ਘਈਏ ਗਿੱਠ ਗਿੱਠ ਕਦੇ ਇੰਨੇ ਆ ਨਾ, ਬਿਨਾਂ ਸਪਰੇਅ ਤੋਂ ਵੱਧਦੇ ਨਹੀਂ। ਸਪਰੇਅ ਮੰਗਦੇ ਆ ਵੀ ਸਾਡੇ ਵਾਸਤੇ ਸਪਰੇਅ ਲਿਆ। ਅੱਜ ਸਭ ਤੋਂ ਬੜਾ ਹਾਦਸਾ ਹੋ ਗਿਆ, ਆਹ ਵਿਹੜਾ ਦਬ ਗਿਆ ਸਾਡਾ, ਕੂਹੀ ਦਬ ਗਈ ਆ, ਫੱਟੀ ਰੱਖੀ ਹੋਈ ਆ ਉੱਥੇ। ਹੈਂ?
ਤਿੰਨ ਚਾਰ ਪਹਿਲਾਂ ਵਾਲੇ ਵੀ ਪਏ ਆ।
ਇੱਕ ਉਹ ਲੱਗਿਆ ਹੋਇਆ, ਆਹ ਉਹਦੇ।
ਫੱਟੀ ਰੱਖੀ ਆ ਇਹਦੇ ਤੇ ਹਾਰ ਕੇ।
ਆਹ ਉਹਦੇ ਸਾਹਮਣੇ।
ਮੈਂ ਤਾਂ ਨੂਰ ਨੂੰ ਕਿਹਾ, ਮੈਂ ਵੀ ਇੱਧਰ ਨੂੰ ਲੰਘਣਾ।
ਆਹ ਉਹਦੇ ਸਾਹਮਣੇ।
ਆਹ ਦਬਦੀ ਆ। ਆਹ ਦਬਦੀ ਆ।
ਤੂੰ ਵਿੱਚ ਗਿਰ ਜਾਣਾ ਹੈ। ਕਿਉਂ ਪੰਗੇ ਕਰਦੇ? ਆ ਲੈ, ਦੇਖ ਲੈ। ਹੈ ਸਾਲੀ ਮੌਤ ਨੂੰ ਮਖੌਲਾਂ। ਹੁਣ ਕਾਹਦੇ ਫੂ ਫੂ ਹੁੰਦੀ ਆ? ਦੇਖ ਤਾਂ ਖੂਹ ਆ ਥੱਲੇ। ਖੂਹ ਆ ਥੱਲੇ, ਖੂਹ।
ਮੈਂ ਵੀ ਅੱਜ ਜਿਵੇਂ ਮਿਥਿਆ ਹੁੰਦਾ ਪਹਿਲਾਂ ਹੀ ਆ, ਪਹਿਲਾਂ ਵੀ ਮੈਂ ਹੀ ਰੱਖਿਆ।
ਖੂਹ ਆ ਉਹ ਵਿੱਚ ਦੀਂਹਦਾ।
ਸੰਗਾ ਕਰ ਲਿਆ ਤੀ।
ਤੂੰ ਦੋ ਵਾਰ ਬਚ ਲਈਏ ਤੂੰ ਇਹ ਤੋਂ ਹੀ।
ਹਾਂ, ਮੈਂ ਦੇਖਦੀ ਸੀ ਵੀ ਕਿੰਨੀ ਕੁ ਵਿੱਚੋਂ ਜਾਂਦੀ ਆ। ਪਹਿਲਾਂ ਗਲੀ ਨਹੀਂ ਸੀ, ਹੁਣ ਗਲੀ ਹੋ ਗਈ।
ਲਿਆ ਸੱਬਲ ਸੁੱਬਲ ਕੋਈ।
ਇੱਟ ਵੀ ਗਈ ਵਿੱਚ।
ਦੇਖੀਏ ਕਿੰਨੀ ਕਾ। ਪਰੇ ਹੋ ਜਾਏ ਤੂੰ, ਤੂੰ ਸੱਬਲ ਲਿਆ, ਮੈਂ ਦੇਖਦਾ।
ਸੱਬਲ ਤਾਂ ਉੱਧਰ ਹੋਣੀ ਆ, ਮੈਂ ਕਹਿੰਦੀ ਆ।
ਲਿਆ ਕੁਛ ਛੈਣੀ ਲਿਆ। ਲਓ ਜੀ, ਕਰਤਾ ਮਨਪ੍ਰੀਤ ਨੇ ਭਰਾਈਆਂ, ਹੋ ਗਿਆ 10 ਫੁੱਟ ਦਾ ਪਾੜ ਥੱਲੇ ਨੂੰ ਡੂੰਘਾ।